ਸਤਲੁਜ ਦਰਿਆ ਦੇ ਕੰਢੇ ਰੋਪੜ ਨੇੜੇ ਸਥਿਤ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਮਿਤ ਭੋਗ ਅਤੇ ਅੰਤਿਮ ਅਰਦਾਸ ਦੇ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪਰੈਸਰ ਫਟਣ ਕਾਰਨ ਇੱਕ ਸ਼ਰਧਾ ਇੱਕ ਸ਼ਰਧਾਲੂ ਔਰਤ ਦੀ ਮੌਤ ਹੋ ਗਈ, ਜਦੋਂ ਕਿ ਨੌਂ ਸ਼ਰਧਾਲੂ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ, ਬਾਹਠ ਸਾਲ, ਵਾਸੀ ਹਰਗੋਬਿੰਦ ਨਗਰ, ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ, ਪਿੰਡ ਭਲਿਆਣ ਵਜੋਂ ਹੋਈ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਅੰਤਿਮ ਅਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ, ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ।
ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ।
ਕੀ ਹੋਇਆ ਸੀ ਉੱਥੇ, ਕਿਵੇਂ?
ਉੱਥੇ ਬਲਾਸਟ ਹੋਇਆ ਜੀ ਇੱਕਦਮ, ਏਸੀ ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ, ਧੂੰਆਂ ਹੀ ਧੂੰਆਂ ਉੱਠ ਗਿਆ।
ਅੱਛਾ ਜੀ।
ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਹੈ ਜੀ। ਭਿੰਦਰ ਕੌਰ ਆ ਜੀ।
ਠੀਕ।
ਸਤਲੁਜ ਦਰਿਆ ਦੇ ਕੰਢੇ ਰੋਪੜ ਨੇੜੇ ਸਥਿਤ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਮਿਤ ਭੋਗ ਅਤੇ ਅੰਤਿਮ ਅਰਦਾਸ ਦੇ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪਰੈਸਰ ਫਟਣ ਕਾਰਨ ਇੱਕ ਸ਼ਰਧਾ ਇੱਕ ਸ਼ਰਧਾਲੂ ਔਰਤ ਦੀ ਮੌਤ ਹੋ ਗਈ, ਜਦੋਂ ਕਿ ਨੌਂ ਸ਼ਰਧਾਲੂ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ, ਬਾਹਠ ਸਾਲ, ਵਾਸੀ ਹਰਗੋਬਿੰਦ ਨਗਰ, ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ, ਪਿੰਡ ਭਲਿਆਣ ਵਜੋਂ ਹੋਈ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਅੰਤਿਮ ਅਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ, ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ।
ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ।
ਕੀ ਹੋਇਆ ਸੀ ਉੱਥੇ, ਕਿਵੇਂ?
ਉੱਥੇ ਬਲਾਸਟ ਹੋਇਆ ਜੀ ਇੱਕਦਮ, ਏਸੀ ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ, ਧੂੰਆਂ ਹੀ ਧੂੰਆਂ ਉੱਠ ਗਿਆ।
ਅੱਛਾ ਜੀ।
ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਹੈ ਜੀ। ਭਿੰਦਰ ਕੌਰ ਆ ਜੀ।
ਠੀਕ।